ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡਾ ਰੋਸ ਜੋ ਅੱਜ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਨਾਲ ਜੋ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ ਹੈ, ਸੋ ਹਰਿਆਣਾ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਰਿਆਣਾ ਸਰਕਾਰ ਨੇ ਗੋਲੀਆਂ ਚਲਾ ਕੇ ਸ਼ਹੀਦ ਕੀਤਾ, ਸਾਡੇ ਟਰੈਕਟਰ ਗੱਡੀਆਂ ਤੋੜੀਆਂ।
ਇਹਨਾਂ ਪਿੰਡਾਂ ਨੂੰ ਵੀ ਵੜਨਾ ਬੰਦ ਕਰਾਂਗੇ, ਇਹਨਾਂ ਦਾ ਪਾਥੀਆਂ ਤੇ ਰੋੜਿਆਂ ਦੇ ਨਾਲ ਸਲੂਕ ਹੋਵੇਗਾ। ਜਿੱਦਾਂ
ਵੀ ਜ਼ੋਰ ਪਾਉਂਦੇ ਆ ਕਿ ਜਿਹੜੀ ਖੱਟਰ ਸਰਕਾਰ ਹੈ, ਇਸ ਤੇ ਕਾਰਵਾਈ ਕਰੇ। ਕਿਸਾਨ ਆਪਣੇ ਹੱਕ ਮੰਗ ਰਹੇ ਨੇ, ਹੱਕ ਲੈ ਕੇ ਰਹਾਂਗੇ।
ਇਹ ਤਾਂ ਇੱਕ ਤੇ ਦੀਵਾ ਬਾਲ ਕੇ ਆਉਂਗੇ ਦਿੱਲੀ।
ਉਹ ਤਸਵੀਰਾਂ ਵਿੱਚ ਕਰਕੇ
ਟਾਈਮ ਹੈ ਜੀ, ਕੱਢ ਦੂੰਗੇ ਉਹ ਵੀ।
ਬਾਰਡਰ ਤੇ ਸੋ ਕਿਸਾਨਾਂ ਦੇ ਵੱਲੋਂ ਰੋਸ ਮਾਰਚ, ਸੋ ਬੀਜੇਪੀ ਸਰਕਾਰ ਦੇ ਖਿਲਾਫ ਵੱਡੀ ਤਾਦਾਦ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡਾ ਰੋਸ ਜੋ ਅੱਜ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਨਾਲ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੱਡਾ ਰੋਸ ਹੋਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਰੋਸ ਅੰਨਦਾਤਾ ਦੇਸ਼ ਦਾ ਕਿਸਾਨ ਆਪਣੇ ਹੱਕਾਂ ਦੀ ਮੰਗ ਕਰ ਰਿਹਾ ਹੈ। ਸਾਰੇ ਦੇਸ਼ ਦਾ ਜੋ ਪੂਰੇ ਸੰਸਾਰ ਦਾ ਢਿੱਡ ਭਰਦਾ ਏ, ਆਪਣੇ ਹੱਕੀ ਮੰਗਾਂ ਲਈ ਦਿੱਲੀ ਜਿਨ੍ਹਾਂ ਤੋਂ ਮੁਨਕਰ ਹੋਇਆ ਸੀ ਮੋਦੀ ਸਰਕਾਰ, ਹਰਿਆਣਾ ਸਰਕਾਰ ਨੇ ਗੋਲੀਆਂ ਚਲਾ ਕੇ ਸ਼ਹੀਦ ਕੀਤਾ, ਸਾਡੇ ਟਰੈਕਟਰ ਗੱਡੀਆਂ ਤੋੜੀਆਂ, ਸ਼ਾਂਤਮਈ ਜਾ ਰਹੇ ਕਿਸਾਨਾਂ ਨੂੰ ਜ਼ਖਮੀ ਕੀਤਾ। ਜੋ ਸਾਡੇ ਮਨ ਵਿੱਚ ਅੱਜ ਰੋਸ ਆ, ਅਸੀਂ ਦੱਸਣਾ ਚਾਹੁੰਦੇ, ਜਿਹੜੇ ਸਾਡੇ ਵੀਰ ਸ਼ੰਭੂ ਅਤੇ ਖਨੌਰੀ ਬੈਠੇ ਨੇ, ਜਿਹੜੇ ਅਸੀਂ ਪਿੱਛੇ ਕਰ ਲਈ ਉੱਥੋਂ ਹਾਜ਼ਰੀ ਲਵਾ ਕੇ ਮੁੜ ਕੇ ਘਰ ਆਉਂਦੇ ਨੇ, ਉਹ ਵੀ ਸੜਕਾਂ ਤੇ ਰੋਸ ਜ਼ਾਹਰ ਕਰ ਰਹੇ ਨੇ ਕਿ ਜਿਹੜਾ ਮੋਦੀ ਨੂੰ ਕੁਰਸੀ ਦਾ ਕੋਈ ਹੱਕ ਨਹੀਂ, ਉਸ ਦਾ ਹੀ ਵਿਰੋਧ ਕਰਦੇ ਆ ਤੇ ਭਗਵੰਤ ਮਾਨ ਤੇ ਵੀ ਜ਼ੋਰ ਪਾਉਂਦੇ ਆ ਕਿ ਜਿਹੜੀ ਖੱਟਰ ਸਰਕਾਰ ਹੈ, ਇਸ ਤੇ ਕਾਰਵਾਈ ਕਰੇ। ਕਿਸਾਨ ਆਪਣੇ ਹੱਕ ਮੰਗ ਰਹੇ ਨੇ, ਹੱਕ ਲੈ ਕੇ ਰਹਾਂਗੇ।
ਸੋ ਲਗਾਤਾਰ ਜੋ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ ਹੈ, ਸੋ
ਸਾਡੇ ਅੱਥਰੂ ਗੈਸ ਦੇ ਗੋਲੇ ਡਰੋਨਾਂ ਨਾਲ ਸੁੱਟੇ ਜਾ ਰਹੇ ਨੇ, ਜਿੱਦਾਂ ਇਰਾਨ ਤੇ ਪਾਕਿਸਤਾਨ ਦੀ ਲੜਾਈ ਲੱਗੀ ਹੁੰਦੀ ਹੈ। ਸੋ ਸਾਨੂੰ ਇਹ ਅਹਿਸਾਸ ਕਰਾ ਦਿੱਤਾ ਏ ਸਾਡੇ ਹਿੰਦੁਸਤਾਨ ਨੇ ਕਿ ਪੰਜਾਬ ਨੂੰ ਅਸੀਂ ਵੱਖਰਾ ਸਮਝਦੇ ਹਾਂ ਤੇ ਮਤਰੇਈ ਮਾਂ ਵਾਲਾ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਏ। ਸੋ ਸਾਨੂੰ ਸਾਰਾ ਕੁਝ ਸਮਝ ਆ ਚੁੱਕਿਆ ਏ ਤੇ ਤਾਂ ਹੀ ਤਾਂ ਅਸੀਂ ਵੱਖਰੇ ਪੰਜਾਬ ਦੀ, ਵੱਖਰੇ ਰਾਜ ਦੀ ਗੱਲ ਕਰਦੇ ਹਾਂ। ਜਦੋਂ ਸਾਡੇ ਗੱਲ ਤੇ ਇਹੋ ਜਿਹਾ ਤਸ਼ੱਦਦ ਹੁੰਦਾ ਏ, ਸਾਨੂੰ ਇਹ ਆਪਣਾ ਅੰਗ ਏ ਨਹੀਂ ਸਮਝਦੇ, ਸਾਨੂੰ ਆਪਣੇ ਦੇਸ਼ ਦੇ ਵਸਨੀਕ ਨਹੀਂ ਸਮਝਦੇ। ਦੇਖੋ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਮੋਦੀ 2021 ਦੇ ਮੰਨਿਆ ਸੀ, ਉਹਨਾਂ ਨੂੰ ਮੰਗਾਂ ਨੂੰ ਮੋਦੀ ਨੂੰ ਪੁੱਛਣ ਵਾਸਤੇ ਚੱਲੇ ਸਨ। ਦਿੱਲੀ ਵਿੱਚ ਕੂਚ ਕੀਤਾ ਸੀ ਵੀ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਸੀ, ਭਾਵੇਂ ਐਮਐਸਪੀ ਸੀ, ਗਰੰਟੀ ਕਾਨੂੰਨ ਸੀ ਜਾਂ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਸੀ, ਉਹਨਾਂ ਸਾਰਿਆਂ ਤੋਂ ਤੁਸੀਂ ਮੁਕਰਨ ਹੋ ਚੁੱਕੇ ਹੈ। ਤੁਹਾਡੇ 5 ਸਾਲ ਪੂਰੇ ਵੀ ਹੋ ਚੁੱਕੇ ਨੇ। ਸੋ ਤੁਸੀਂ ਅਗਲੀ ਵਾਰ ਫੇਰ ਲੋਕਾਂ ਵਿੱਚ ਵੋਟਾਂ ਲੈਣ ਲਈ ਜਾਣਾ ਏ। ਸੋ ਅਸੀਂ ਉਹਨਾਂ ਨੂੰ ਪੁੱਛਣ ਜਾਣਾ ਸੀ ਵੀ ਤੁਸੀਂ ਸਾਨੂੰ ਉਹ ਗਰੰਟੀ ਕਾਨੂੰਨ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਨਹੀਂ ਤਾਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਿੱਦਾਂ ਸਾਡੇ ਕਿਸਾਨਾਂ ਨਾਲ ਸਲੂਕ ਕੀਤਾ ਏ, ਅਸੀਂ ਇਹਨਾਂ ਪਿੰਡਾਂ ਦੇ ਵਿੱਚ ਵੜਨਾ ਬੰਦ ਕਰਾਂਗੇ। ਇਹਨਾਂ ਦਾ ਪਾਥੀਆਂ ਤੇ ਰੋੜਿਆਂ ਦੇ ਨਾਲ ਸਲੂਕ ਹੋਵੇਗਾ। ਜਿੱਦਾਂ ਸਾਡੇ ਕਿਸਾਨਾਂ ਨੂੰ ਬੋਰੀਆਂ 'ਚ ਬੰਦ ਕੀਤਾ ਏ, ਉਦਾਂ ਹੀ ਇਹਨਾਂ ਦੇ ਵੀ ਲੀਡਰਾਂ ਨੂੰ ਐਦਾਂ ਹੀ ਸੁੱਟ ਸੁੱਟ ਕੇ ਕੁੱਟਿਆ ਜਾਵੇਗਾ, ਮਾਰਿਆ ਜਾਵੇਗਾ ਪੰਜਾਬ ਦੇ ਵਿੱਚ। ਇਹ ਮੋਦੀ ਸਰਕਾਰ, ਸੈਂਟਰ ਸਰਕਾਰ ਯਾਦ ਰੱਖੇ, ਇਹਨਾਂ ਨੇ ਕੰਡੇ ਬੀਜੇ ਨੇ, ਇਹਨਾਂ ਨੂੰ ਵੱਢਣੇ ਪੈਣਗੇ।
ਸੋ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਜਿਹੜਾ ਰੋਸ ਮਾਰਚ ਜੋ ਦੇਖਿਆ ਜਾ ਰਿਹਾ ਹੈ। ਸੋ ਕਿਸਾਨਾਂ ਦਾ ਇੱਕ ਵੱਡਾ ਰੋਸ ਜੋ ਬੀਜੇਪੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਅੱਜ ਤੁਸੀਂ ਗੱਡੀ, ਜਿੱਦਾਂ ਹੁਣ ਸਰਕਾਰਾਂ ਨੂੰ ਲੱਗਦਾ ਕਿਸਾਨ ਡਰ ਜੂਗੇ ਆ, ਕਿਸਾਨ ਪਿੱਛੇ ਮੁੜ ਜੂਗੇ ਡਰ ਕੇ?
ਵਹਿਮ ਹੈ ਜੀ, ਕੱਢ ਦੂੰਗੇ ਉਹ ਵੀ।
ਸੋ ਲਗਾਤਾਰ ਰੋਸ ਮਾਰਚ ਕੀਤਾ ਜਾ ਰਿਹਾ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਵੱਡਾ ਰੋਸ ਮਾਰਚ ਹੈ, ਬੀਜੇਪੀ ਸਰਕਾਰ ਦੇ ਖਿਲਾਫ ਕੱਢਿਆ ਜਾ ਰਿਹਾ ਹੈ, ਹਰਿਆਣਾ ਸਰਕਾਰ ਦੇ ਖਿਲਾਫ ਕੱਢਿਆ ਜਾ ਰਿਹਾ। ਕਿਆ ਲੱਗਦਾ ਕਿ ਸਰਕਾਰ ਮੰਨ ਜੂਗੀ ਇਸ ਤਰ੍ਹਾਂ?
ਮੰਨਣਾ ਪੈਣਾ ਜੀ ਸਰਕਾਰ ਨੂੰ ਤਾਂ। ਵਾਲੇ ਕਿਸਾਨ ਨਹੀਂ ਦਬਦੇ ਜੀ, ਇਹ ਤਾਂ ਹਿੱਕ ਤੇ ਦੀਵਾ ਬਾਲ ਕੇ ਆਉਂਗੇ ਜੀ ਦਿੱਲੀ।
ਉਹ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਵੱਡੀ ਤਾਦਾਦ ਦੇ ਵਿੱਚ ਅੱਜ ਜੋ ਕਿਸਾਨਾਂ ਦੇ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ, ਰੋਸ ਮਾਰਚ, ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਟਰੈਕਟਰਾਂ ਤੇ ਕਾਲੀਆਂ ਝੰਡੀਆਂ ਲਗਾ ਕੇ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਸੋ ਗੱਲ ਦਾ ਇੱਕ ਕਾਫਲਾ। ਸੋ ਖਬਰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤਾਂ ਕਿ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਮੇਰੇ ਨਾਲ ਕੈਮਰਾਮੈਨ ਗੁਰਦਾਸ ਸੁਮਨ ਦੇ ਨਾਲ ਮੈਂ ਮਨੀ ਸੁਮਨ, ਚੰਡੀਗੜ੍ਹ।